Sher Singh Ghubaya ਜੀ ਦੀ ਗੱਲ ਕੀਤੀ ਜਾਵੇ ਤਾਂ congress ਪਾਰਟੀ ਨੇ ਫਿਰੋਜ਼ਪੁਰ ਸੀਟ ਤੋਂ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਹੈ। ਦੂਜੇ ਪਾਸੇ ਰਾਣਾ ਗੁਰਮੀਤ ਸੋਢੀ ਜੋ ਨੇ, ਉਹ ਮੈਦਾਨ ਵਿੱਚ bjp ਨੇ ਉਤਾਰੇ ਨੇ। ਤਾਂ ਸਾਡੇ ਨਾਲ ਘੁਬਾਇਆ ਸਾਹਿਬ ਮੌਜੂਦ ਨੇ। ਟਿਕਟ ਮਿਲਣ ਤੋਂ ਪਹਿਲਾਂ ਇਹਨਾਂ ਨਾਲ ਗੱਲਬਾਤ ਹੋਈ ਸੀ, ਹੁਣ ਟਿਕਟ ਮਿਲਣ ਤੋਂ ਬਾਅਦ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲੇ ਮੁਬਾਰਕਾਂ ਜੀ, ਦੁਬਾਰਾ ਪਾਰਟੀ ਨੇ ਤੁਹਾਡੇ ਤੇ ਵਿਸ਼ਵਾਸ ਜਤਾਇਆ।
Thank you, ਮਿਹਰਬਾਨੀ ਜੀ।
ਕਿਵੇਂ ਲੱਗ ਰਿਹਾ ਹੁਣ ਸੋਢੀ ਸਾਹਿਬ ਨੂੰ ਟੱਕਰ ਦੇਣੀ ਹੈ ਫਿਰ?
ਦੇਖੋ ਜੀ, ਅਜੇ ਤਾਂ ਉਹ ਮੈਦਾਨ 'ਚ ਆਇਆ, ਮੈਂ ਵੀ 2 ਦਿਨ ਪਹਿਲਾਂ ਮੈਦਾਨ 'ਚ ਆਇਆ। ਜਦੋਂ ਕੋਈ ਹਫ਼ਤਾ ਬੀਤ ਜਾਏਗਾ, ਅਸਲ ਵਿੱਚ ਤਾਂ ਉਸ ਵੇਲੇ ਸਾਰੀਆਂ ਪਾਰਟੀਆਂ ਦੇ ਕੈਂਡੀਡੇਟਾਂ ਦਾ ਪਤਾ ਚੱਲਣਾ ਕਿ ਕੌਣ ਕਿੰਨੀ ਫਾਈਟ ਦੇ ਰਿਹਾ। ਅਤੇ ਇੱਕ ਦਿਨ ਵਿੱਚ ਤਾਂ ਪਤਾ ਨਹੀਂ ਲੱਗ ਸਕਦਾ, ਪਰ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ bjp ਦਾ punjab ਦੇ ਵਿੱਚ ਮਾਹੌਲ ਹੈ, ਅਤੇ ਮੈਨੂੰ ਲੱਗਦਾ bjp ਸਭ ਤੋਂ ਲਾਸਟ ਨੰਬਰ 'ਤੇ, ਸਾਡੇ ਚਾਰ ਕੈਂਡੀਡੇਟ ਹੈ ਮੇਨ ਪਾਰਟੀਆਂ ਦੇ, ਉਸ ਤੋਂ ਮੇਰਾ ਲਾਸਟ ਨੰਬਰ 'ਤੇ ਜਿਹੜਾ ਰਾਣਾ ਗੁਰਮੀਤ ਸਿੰਘ ਸੋਢੀ ਰਹੇਗਾ। ਅਤੇ ਦੂਸਰੇ ਜਿਹੜੇ ਦੋ ਆਜ਼ਾਦ ਨੇ, ਮੈਨੂੰ ਇਹ ਵੀ ਖਦਸ਼ਾ ਹੈ ਕਿ ਕਿਤੇ ਉਹਨਾਂ ਦੇ ਵਿਚਕਾਰ ਵੀ ਨਾ ਫਿੱਟ ਹੋ ਜਾਏ। ਅਤੇ bjp ਦੀ ਜਿਹੜੀ ਵੋਟ ਹੈ ਉਹ punjab ਵਿੱਚ ਨਹੀਂ ਰਹੀ। ਕਿਸਾਨਾਂ ਦਾ ਵਿਰੋਧ, ਵੋਟ ਹੈਗੀ ਹੈ, ਪਰ ਕਿਸਾਨਾਂ ਦੇ ਵਿਰੋਧ ਦੇ ਬਾਵਜੂਦ ਜਿਹੜਾ ਉਹ ਉਹਨਾਂ ਦਾ ਅਸਰ ਜਿਹੜਾ ਬਹੁਤ ਮਾੜਾ ਹੋਊਗਾ।
ਜੇਕਰ ਕੰਮ ਦੀ ਗੱਲ ਕੀਤੀ ਜਾਵੇ, ਸਾਡੀ ਰਾਣਾ ਸੋਢੀ ਨਾਲ ਗੱਲਬਾਤ ਹੋਈ, ਉਹ ਕਹਿੰਦੇ ਵੀ ਘੁਬਾਇਆ ਸਾਹਿਬ 10 ਸਾਲ ਰਹੇ ਆ, ਕਹਿੰਦੇ ਉਹਨਾਂ ਨੇ 10 ਸਾਲ 'ਚ ਕੁਝ ਨਹੀਂ ਕੀਤਾ ਕਹਿੰਦੇ।
ਗੱਲ ਹੈ ਜੀ, ਮੈਂ ਕੋਈ ਉਹ ਜਿਹੀ ਗੱਲ ਤਾਂ ਨਹੀਂ ਕਰਨੀ ਚਾਹੁੰਦਾ, ਪਰ ਜੋ ਕੰਮ ਮੈਂ ਕੀਤੇ ਹੈ ਉਹ ਰਾਣਾ ਸੋਢੀ ਕਦੇ ਜ਼ਿੰਦਗੀ ਵਿੱਚ ਕਰ ਹੀ ਨਹੀਂ ਸਕਦਾ। ਅਤੇ ਇਹ ਮੈਂ ਉਹਦਾ ਜੋ ਬਿਆਨ ਸੁਣਿਆ ਕਿ ਰਾਏ ਸਿੱਖਾਂ ਦੇ ਕੰਮ ਮੈਂ ਕਰਾਏ, ਰਾਏ ਸਿੱਖਾਂ ਦੇ ਕੰਮ ਉਹਨੇ ਰੋਕੇ ਤਾਂ ਜ਼ਰੂਰ ਹੈ ਅਤੇ ਕਰਾਉਣ ਵਾਲਾ ਉਹ ਕਿਤੇ ਹੈ ਨਹੀਂ। ਮੈਂ 97 ਤੋਂ ਸ਼ੁਰੂ ਕੀਤਾ ਮੈਂ ਆਪਦੀ ਸਿਆਸਤ। ਬਾਰਡਰ ਦੇ ਉੱਪਰ ਜਿੰਨੇ ਜ਼ਮੀਨਾਂ ਪ੍ਰੋਵਿੰਸ਼ੀਅਲ ਗੌਰਮੈਂਟ ਦੀਆਂ ਸੀ, ਲੱਖਾਂ ਏਕੜ ਜਿਹੜਾ ਉਹ ਲੋਕਾਂ ਨੂੰ ਅਲਾਟ ਕਰਾ ਕੇ ਦਿੱਤੀਆਂ। ਸਭ ਤੋਂ ਵੱਡਾ ਕੰਮ ਜਿਹੜਾ ਉਹ ਹੈ, ਦਰਿਆਵਾਂ 'ਤੇ ਪੁਲ ਬਣੇ ਜਿਹੜੇ ਕਦੇ ਕੋਈ ਸੋਚ ਹੀ ਨਹੀਂ ਸਕਦਾ ਕਿ ਜਿਹੜਾ ਹੋਊਗਾ। ਬਾਕੀ ਮੁਕਾਬਲਾ ਤਾਂ ਜਿਹੜਾ ਵੋਟਾਂ ਨਾਲ ਹੋਣਾ, ਅਤੇ ਜਿਹੜਾ ਪਿਛਲੇ ਪੰਚਾਇਤੀ ਇਲੈਕਸ਼ਨਾਂ ਦੇ ਵਿੱਚ ਜਿਹੜਾ ਇਹਨੇ ਡਿਵੈਲਪਮੈਂਟ ਕੀਤੀ ਹੈ ਪੰਚਾਇਤਾਂ ਬਣਾਉਣ ਵੇਲੇ, ਉਹ ਇਹਨੂੰ ਆਪ ਨੂੰ ਪਤਾ ਹੈ। ਆਪਦੇ ਮੰਜੀ ਥੱਲੇ ਸੋਟੀ ਫੇਰ ਲਵੇ ਕਿ ਕਿੰਨੀਆਂ ਥਾਵਾਂ 'ਤੇ ਚਾਦਰਾਂ ਵਿਛੀਆਂ ਰਹੀਆਂ ਅਤੇ ਕਿੰਨੇ ਕਿੰਨੇ ਪੈਸੇ ਇੱਕ ਇੱਕ ਪੰਚਾਇਤ ਤੋਂ ਲਏ, ਉਹਦਾ ਹਿਸਾਬ ਕਿਤਾਬ ਇਸ ਵਾਰੀ ਉਹ ਲੋਕ ਕਰਨਗੇ।
ਤੇ ਕੀ ਲੱਗਦਾ ਹੈ, ਜਿਹੜੇ ਹਿਸਾਬ ਨਾਲ ਹੁਣ ਅੱਜ ਦੀ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਨੇ ਬੜਾ ਤਗੜਾ ਵਿਰੋਧ ਕੀਤਾ ਜਲਾਲਾਬਾਦ ਵਿੱਚ ਰਾਣਾ ਸੋਢੀ ਦਾ, ਉਹ ਕਹਿ ਰਹੇ ਕਿ ਮੈਂ ਗੱਲਬਾਤ ਕਰਨ ਲਈ ਤਿਆਰ ਹਾਂ, ਕਦੋਂ ਮਰਜ਼ੀ ਕਿਸਾਨ ਮੇਰੇ ਕੋਲ ਆਉਣ। ਲੱਗਦਾ ਕਿਤੇ ਆਪਸੀ ਸਮਝੌਤਾ ਹੋ ਸਕਦਾ?
ਦੇਖੋ, ਜੇ ਇਹਨਾਂ ਲੋਕਾਂ ਨੂੰ punjab ਦੀ ਕਿਸਾਨੀ ਨਾਲ, punjab ਦੇ ਕਿਸਾਨਾਂ ਨਾਲ ਜੇ ਹਮਦਰਦੀ ਹੁੰਦੀ ਤਾਂ ਫਿਰ ਇਹਨਾਂ ਨੂੰ bjp ਤੋਂ ਟਿਕਟ ਹੀ ਨਹੀਂ ਲੈਣੀ ਚਾਹੀਦੀ ਸੀ, bjp ਦੇ ਵਿੱਚ ਹੀ ਨਹੀਂ ਜਾਣਾ ਚਾਹੀਦਾ ਸੀ। ਪਰ ਇਹ ਤਾਂ ਪਤਾ ਨਹੀਂ ਆਪਦੇ ਪਾਲੇ ਤੋਂ ਡਰਦੇ ਹੋਏ ਕਿਵੇਂ ਧੜਾ ਧੜ ਜਿਹੜੇ ਹੈ ਉਹ bjp 'ਚ ਚਲੇ ਗਏ।
800 ਦੇ ਲਗਭਗ ਕਿਸਾਨ ਜਿਹੜਾ ਸ਼ਹੀਦ ਹੋਇਆ, ਇਹ ਉਹਨਾਂ ਦੀ ਸ਼ਹੀਦੀ ਨੂੰ ਨਾ ਦੇਖਦੇ ਹੋਏ ਇਹਨਾਂ ਨੇ ਆਪਦਾ ਸਿਰਫ ਮਕਸਦ ਹੱਲ ਕਰਨ ਲਈ ਉਹ bjp 'ਚ ਜਾ ਰਲੇ ਤੇ ਉਹ ਜਿਹੜੀਆਂ ਕੁਰਬਾਨੀਆਂ ਹੋਈਆਂ, ਜਿਹੜਾ ਖੂਨ ਡੁੱਲਿਆ ਲੋਕਾਂ ਦਾ, ਤੇ ਉਸ ਦਾ ਇਹਨਾਂ ਨੂੰ ਕੋਈ ਚੇਤਾ ਨਹੀਂ। ਕਦੇ ਅੱਜ ਤੱਕ ਇਹਨਾਂ ਨੇ bjp ਕੋ ਕਦੇ ਕੋਈ ਆਵਾਜ਼ ਉਠਾਈ ਹੈ ਕਿ ਕਿਸਾਨਾਂ ਦਾ ਤੁਸੀਂ ਮਸਲਾ ਹੱਲ ਕਰੋ? ਮਤਲਬ ਨਹੀਂ, ਚੁੱਪ ਹੈ, ਮੂੰਹ ਬੰਦ ਹੈ। ਤੇ ਪਰ ਕਿਸਾਨ ਜਿਹੜੇ ਹੈ, ਮੈਂ ਉਹਨਾਂ ਨੂੰ ਨਮਸਕਾਰ ਕਰਦਾ ਜਿਹੜੇ ਸ਼ਹੀਦ ਹੋਏ ਹੈ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਕਿ ਕਾਲੇ ਕਾਨੂੰਨਾਂ ਨੂੰ ਉਹਨਾਂ ਨੇ ਵਾਪਸ ਕਰਵਾਇਆ। ਪਰ ਹੁਣ ਲੋਕ ਜਿਹੜੇ ਉਹਨਾਂ ਦੇ ਜਿਹੜੀ ਕੁਰਬਾਨੀਆਂ, ਉਹਨਾਂ ਦਾ ਤਾਂ ਇਹਨਾਂ ਨੇ ਕੁਛ ਕੀਤਾ ਨਹੀਂ, ਕੋਈ ਕੰਪਨਸੇਸ਼ਨ ਨਹੀਂ, ਕੋਈ ਕਿਤੇ ਅੱਜ ਤੱਕ bjp ਨੇ ਕੋਈ ਹਮਦਰਦੀ ਵਾਲੀ ਗੱਲ ਹੀ ਨਹੀਂ ਕਹੀ। ਉਲਟਾ ਮਾਰ ਕੁੱਟ ਕਰਕੇ ਹੁਣ ਤੁਸੀਂ ਪਿਛਲੇ ਦਿਨੀ ਡਰੋਨ ਦੇ ਰਾਹੀਂ ਕਿਸਾਨਾਂ ਦੇ ਉੱਪਰ ਇਹਨਾਂ ਗੋਲੀਆਂ ਚਲਾਈਆਂ। ਕਿੰਨੀ ਨਿੰਦਣਯੋਗ ਤੇ ਮਾੜੀ ਜਿਹੜੀ ਹੈ ਇਹ ਇਹਨਾਂ ਦੀ ਸੋਚ ਹੈ। ਤੇ ਇਹੋ ਜਿਹੇ ਲੋਕਾਂ ਨੂੰ ਵੋਟ ਕੌਣ ਪਾਊਗਾ? ਪੰਜਾਬ ਤਾਂ ਛੱਡੋ ਤੁਸੀਂ, ਇੰਡੀਆ ਦੇ ਵਿੱਚ ਇਹਨਾਂ ਦਾ ਹਾਲ ਮਾੜੀ ਹੋ ਰਹੀ ਹੈ।
ਜਾਖੜ ਸਾਹਿਬ ਨਾਲ ਫਰਕ ਪਊਗਾ ਕੁਛ? ਕਿਉਂਕਿ ਕਹਿੰਦੇ ਕਿ ਜਾਖੜ ਸਾਹਿਬ ਦਾ ਵੀ ਚੰਗਾ ਕਹਿੰਦੇ ਇਸ ਏਰੀਏ 'ਚ ਪ੍ਰਭਾਵ ਹੈਗਾ, bjp ਜਾ ਵੜੇ ਨੇ।
ਨਹੀਂ, ਉਹ ਤਾਂ ਹੁਣ ਇਹਨਾਂ ਇਲੈਕਸ਼ਨਾਂ ਦੇ ਵਿੱਚ ਪਤਾ ਲੱਗ ਜੂਗਾ ਜੀ ਕਿੰਨਾ ਪ੍ਰਭਾਵ ਹੈ, ਉਹ ਕਿੰਨੀ ਵੋਟ ਜਿਹੜੀ ਹੈ ਉਹ bjp ਨੂੰ ਪੈਂਦੀ ਹੈ।
ਤੁਹਾਨੂੰ ਕੀ ਲੱਗਦਾ?
ਨਹੀਂ, ਮੈਂ ਤਾਂ ਕੁਝ ਵੱਡੇ ਲੀਡਰ ਹੈ ਜੀ, ਮੈਂ ਇਹਨਾਂ ਦੇ ਬਾਰੇ ਮੈਂ ਬੋਲਦਾ ਚੰਗਾ ਨਹੀਂ ਲੱਗਦਾ। ਸੋ ਇਸ ਕਰਕੇ ਉਹ ਲੋਕ ਫੈਸਲਾ ਕਰ ਦੇਣਗੇ ਕਿ ਕੀ ਇੱਥੋਂ ਦਾ ਲੋਕਾਂ ਦਾ ਰਵੱਈਆ ਹੈ ਔਰ ਕੀ ਉਹਨਾਂ ਨੇ ਲੋਕਾਂ ਨਾਲ ਕੀਤਾ ਹੈ, ਤੇ ਉਹ ਹਿਸਾਬ ਕਿਤਾਬ ਹੁਣ ਕਰ ਦੇਣਗੇ।
ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਕਹਿੰਦੇ ਇਸ ਏਰੀਏ 'ਚ ਚੰਗੇ ਕਹਿੰਦੇ ਸਰਗਰਮ ਰਹੇ ਨੇ, ਤਾਂ ਲੱਗਦਾ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਨੇ ਕਿਤੇ ਵੀ ਆ ਸਕਦੇ ਅੱਗੇ ਜਾਂ ਮੁਕਾਬਲੇ ਵਿੱਚ ਟੱਕਰ ਦੇ ਸਕਦੇ ਤੁਹਾਨੂੰ?
ਦੇਖੋ, ਮੈਂ ਕੋਈ ਉਹਨਾਂ ਦੇ ਖਿਲਾਫ ਬੋਲਣਾ ਨਹੀਂ ਚਾਹੁੰਦਾ। ਸੁਖਬੀਰ ਸਿੰਘ ਬਾਦਲ ਵੀ ਡਿਪਟੀ ਸੀਐਮ ਰਿਹਾ, ਪੈਸੇ ਵਾਲੇ ਲੋਕ ਹੈ। ਸੋ ਇਸ ਕਰਕੇ ਮੈਂ ਤਾਂ ਗਰੀਬ ਜਿਹਾ ਇਨਸਾਨ ਹਾਂ ਅਤੇ ਗਰੀਬੀ ਦੀ ਰੇਖਾ ਤੋਂ ਉੱਪਰ ਉੱਠ ਕੇ ਮਸਾਂ ਹੀ ਆਪਣੇ ਪੈਰ ਜਿਹੜੇ ਪਰਮਾਤਮਾ ਨੇ ਦੀ ਉਹਦੀ ਛਤਰ ਛਾਇਆ, ਅਤੇ ਅੱਜ ਵੀ ਲੋਕ ਜਿਹੜੇ ਹੈ ਨਾਲ ਖੜ੍ਹੇ ਆ ਅਤੇ ਉਤਸ਼ਾਹ ਦੇ ਨਾਲ ਸਾਨੂੰ ਵੋਟ ਪਾਉਣ ਲਈ ਤਿਆਰ ਹੈ। ਬਾਕੀ ਇਹਨਾਂ ਨੇ ਜੋ ਕੀਤਾ ਮੈਂ ਆਪਦੀ ਜ਼ਬਾਨੀ ਮੈਨੂੰ ਕਹਿਣ ਦੀ ਲੋੜ ਨਹੀਂ, ਉਹ ਲੋਕਾਂ ਨੂੰ ਪਤਾ ਹੈ ਕਿ ਇਹਨਾਂ ਨੇ ਕੀ ਕੀਤਾ ਹੈ। ਸਰਕਾਰ ਚਲਾਈ ਹੈ, ਸਰਕਾਰ ਦੇ ਵਿੱਚ ਕੀ ਫਰਜ਼ ਹੁੰਦੇ ਹੈ, ਕੀ ਲੋਕਾਂ ਦੇ ਨਾਲ ਉਹਨਾਂ ਨੇ ਹਮਦਰਦੀ ਕਰਨੀ ਹੁੰਦੀ ਹੈ ਜਾਂ ਲੋਕਾਂ ਨੂੰ ਮਾਰਨਾ ਹੁੰਦਾ ਹੈ। ਨਾਲੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਜਿਸ ਜਿਸ ਗੁਰੂ ਦੇ ਲੜ ਲੱਗ ਕੇ ਅਸੀਂ ਆਪਦੀ ਸਵੇਰੇ ਉੱਠ ਕੇ ਅਰਦਾਸ ਕਰਦੇ, ਹਰੇਕ ਜਿਹੜਾ ਸਿੱਖ ਹੈ ਅਸੀਂ ਅਰਦਾਸ ਕਰਦੇ ਹਾਂ ਸਰਬੱਤ ਦੇ ਭਲੇ ਲਈ, ਅਤੇ ਉਸ ਅਰਦਾਸ ਨੂੰ ਵੀ ਇਹਨਾਂ ਨੇ ਨਹੀਂ ਦੇਖਿਆ ਅਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਕਰਾਈ। ਉਹਨਾਂ ਲੋਕਾਂ 'ਤੇ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੋਈ। ਜਿੰਨੀ ਦੇਰ ਤੱਕ ਇਹ ਮਾਣਯੋਗ ਸੁਖਬੀਰ ਸਿੰਘ ਡਿਪਟੀ ਸੀਐਮ ਰਹੇ, ਹੋਮ ਮਿਨਿਸਟਰੀ ਸੀ, ਉਦੋਂ ਤੱਕ ਉਹਨਾਂ ਦੇ ਕੋਈ 1% ਵੀ ਵਾਲ ਵਿੰਗਾ ਨਹੀਂ ਹੋਇਆ। ਅਤੇ ਫਿਰ ਉਹ ਪਰਮਾਤਮਾ ਜਾਣਦਾ ਹੀ ਹੈ ਕਿ ਕੀ ਇਹਨਾਂ ਨੇ ਕੀਤਾ। ਨਾਲੇ ਉਹ ਬੀਬਾ ਜੀ ਨੇ ਸਹੀ ਕਿਹਾ ਸੀ ਪਿਛਲੇ ਇਲੈਕਸ਼ਨ 'ਚ ਕਿ ਜਿਨ੍ਹਾਂ ਨੇ ਬੇਅਦਬੀ ਕਰਾਈ ਹੈ ਉਹਨਾਂ ਦਾ ਬੇੜਾ ਗਰਕ ਹੋ ਜੇ, ਅਤੇ ਉਹ ਪਰਮਾਤਮਾ ਨੇ ਬੜੀ ਛੇਤੀ ਸੁਣ ਲਈ।
ਤੇ ਇਸ ਕਰਕੇ ਇਹ ਹਿਸਾਬ ਕਿਤਾਬ ਲੋਕ ਆਪੇ ਕਰਨਗੇ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਬਿਨਾਂ ਗੱਲ ਤੋਂ ਕਿਸੇ ਦੇ ਖਿਲਾਫ, ਜੋ ਕੀਤਾ ਉਹਨਾਂ ਨੂੰ ਪਤਾ, ਜੋ ਅਸੀਂ ਕੀਤਾ ਸਾਡੇ ਮਨ ਨੂੰ ਪਤਾ।
ਵੈਸੇ ਆਖਰੀ ਸਵਾਲ ਹੈ ਮੇਰਾ, ਜ਼ਿਆਦਾ ਟਾਈਮ ਨਹੀਂ ਲਵਾਂਗੇ ਤੁਹਾਡਾ, ਸ਼ਡਿਊਲ ਕਾਫੀ ਬਿਜੀ ਤੁਹਾਡਾ ਦੇਖ ਰਹੇ ਹਾਂ। ਤਾਂ ਇੱਕ ਰਾਏ ਸਿੱਖ ਬਰਾਦਰੀ ਦੀ ਗੱਲ ਕੀਤੀ ਜਾਵੇ ਤਾਂ ਹਰ ਇੱਕ ਕੋਈ ਲੀਡਰ ਕਹਿੰਦਾ ਕਿ ਇਹ ਮੇਰੇ ਨਾਲ ਨੇ, ਮੇਰਾ ਭਾਈਚਾਰਾ ਹੈ, ਮੈਂ ਵੀ ਇਹਨਾਂ ਦੇ ਵਿੱਚੋਂ ਹੀ ਹਾਂ, ਮੇਰੇ ਨਾਲ ਖੜ੍ਹੇ ਨੇ। ਦੂਜੇ ਪਾਸੇ ਫੌਜੀ ਸਾਹਿਬ ਖੜ੍ਹੇ ਹੋ ਗਏ ਨੇ, ਉਹ ਵੀ ਕਹਿੰਦੇ ਮੈਂ ਵੀ ਇਸ ਬਰਾਦਰੀ ਤੋਂ ਹਾਂ। ਆਹ ਬਰਾਦਰੀ ਵਾਲਾ ਫੈਕਟਰ ਜਿਹੜਾ ਹੈਗਾ ਇੱਥੇ ਕਿ ਇਸ ਸੀਟ 'ਤੇ ਕਾਫੀ ਜ਼ਿਆਦਾ ਮਾਇਨੇ ਰੱਖਦਾ ਹੈ। ਤਾਂ ਕੀ ਲੱਗਦਾ ਹੈ, ਹੁਣ ਲੀਡਰਾਂ ਦੀ ਗੱਲ ਸਮਝੀ ਜਾਵੇ ਤਾਂ ਗੱਲ ਵੱਖਰੀ ਲੱਗਦੀ ਹੈ, ਲੋਕਾਂ ਦੀ ਗੱਲ ਸੁਣੀ ਜਾਵੇ ਤਾਂ ਗੱਲ ਵੱਖਰੀ ਲੱਗਦੀ। ਐਕਚੁਅਲ ਸਿਚੁਏਸ਼ਨ ਕੀ ਸਮਝਦੇ ਹੋ ਰਾਏ ਸਿੱਖ ਬਰਾਦਰੀ ਨੂੰ ਲੈ ਕੇ?
ਨਹੀਂ ਦੇਖੋ, ਮੈਂ ਸਾਰੀਆਂ ਬਰਾਦਰੀਆਂ ਦੀ ਕਦਰ ਕਰਦਾ, ਸਾਰੀਆਂ ਬਰਾਦਰੀਆਂ ਮੈਨੂੰ ਵੋਟ ਪਾਉਂਦੀਆਂ, ਪਰ ਮੈਂ ਰਾਏ ਸਿੰਘ ਬਰਾਦਰੀ ਦੀ ਵੀ ਕਦਰ ਕਰਦਾ, ਕਿਉਂਕਿ ਉਹ ਜਿਹੜੇ ਲੋਕ ਨੇ ਵਿਚਾਰੇ ਲਤਾੜੇ ਹੋਏ ਹੈ, ਕੁੱਟੇ ਹੋਏ ਹੈ, ਅਤੇ ਉਹਨਾਂ ਦੀ ਕਦੇ ਕਿਸੇ ਨੇ ਬਾਂਹ ਨਹੀਂ ਫੜੀ। ਕਦੇ ਗੱਲਾਂ ਜ਼ਬਾਨੀ ਤੌਰ 'ਤੇ ਤਾਂ ਬਿਆਨ ਦੇਈ ਜਾਂਦੇ ਹੈ ਕਿ ਮੈਂ ਉਹ ਕਰਤਾ, ਆਹ ਕਰਤਾ, ਪਰ ਉਹਨਾਂ ਨੂੰ ਪਤਾ ਕਿ ਕੌਣ ਸਾਡੇ 'ਤੇ ਜਿਹੜੀ ਸਾਡੇ ਗੱਲ ਸੁਣਨ ਵਾਲਾ। ਤੋ ਇਸ ਕਰਕੇ ਰਾਏ ਸਿੰਘ ਬਰਾਦਰੀ ਦਾ ਜਿਹੜਾ ਫੈਸਲਾ ਹੁੰਦਾ ਉਹ ਸਹੀ ਹੁੰਦਾ, ਉਹਨਾਂ ਨੇ ਸੋਚ ਸਮਝ ਕੇ ਕਰਨਾ ਹੁੰਦਾ ਕਿ ਜ਼ਰੂਰੀ ਨਹੀਂ ਕੋਈ Sher Singh Ghubaya ਦੇ ਨਾਲ ਹੀ ਖੜਨਗੇ, ਬਰਾਦਰੀ ਕਰਕੇ ਖੜਨਗੇ। ਉਹਨਾਂ ਨੇ ਪਿਛਲੀ ਵਾਰੀ ਸੁਖਬੀਰ ਸਿੰਘ ਬਾਦਲ ਨੂੰ ਵੀ ਇੱਥੋਂ ਪਾਰਲੀਮੈਂਟ 'ਚ ਵੋਟਾਂ ਪਾ ਕੇ ਜਿਤਾ ਕੇ ਭੇਜਿਆ ਸੀ, ਅਤੇ ਮਾਣਯੋਗ ਸੁਖਬੀਰ ਸਿੰਘ ਬਾਦਲ 5 ਸਾਲ ਦਿਸੇ ਹੀ ਨਹੀਂ। ਜਿੱਥੇ ਕਿ ਲੋਕਾਂ ਦੀ ਬਾਰਡਰ ਦੀਆਂ ਮੁਸ਼ਕਲਾਂ ਸੀ, ਅਸੈਂਬਲੀ ਪਾਰਲੀਮੈਂਟ 'ਚ ਉਠਾਉਣੀਆਂ ਸੀ, ਕੋਈ ਇੱਕ ਵੀ ਜ਼ਬਾਨ ਨਹੀਂ ਖੋਲ੍ਹੀ ਕਿ ਇਹਨਾਂ ਲੋਕਾਂ ਦੀ ਇਹ ਹਾਲਤ ਹੈ। ਅਤੇ ਮੈਂ ਦੱਸ ਰਿਹਾ, ਕੋਈ ਸੈਸ਼ਨ ਇਹੋ ਜਿਹਾ ਨਹੀਂ ਹੋਊਗਾ ਜਿਹਦੇ ਵਿੱਚ ਮੈਂ ਪੰਜਾਬ ਵਾਸਤੇ, ਇਲਾਕੇ ਵਾਸਤੇ, ਬਾਰਡਰ ਵਾਸਤੇ ਮੇਰੀ ਕੋਈ ਉੱਥੇ ਡਿਮਾਂਡ ਨਹੀਂ ਹੋਏਗੀ। ਹਰੇਕ ਲੋਕਾਂ ਦੇ ਦੁੱਖ ਸੁੱਖ ਵਾਸਤੇ ਮੈਂ ਬਹੁਤ ਕੁਛ ਉੱਥੇ ਜਿਹੜਾ ਕੀਤਾ ਔਰ ਲੋਕਾਂ ਨੂੰ ਫਾਇਦਾ ਵੀ ਬਹੁਤ ਉਸ ਗੱਲ ਦਾ ਹੋਇਆ।
ਹੁਣ ਪਾਈਪਲਾਈਨ 'ਚ ਹੈ ਕੁਛ ਵੀ? ਹੁਣ ਮੰਨ ਲਓ ਤੁਸੀਂ ਜਿੱਤ ਜਾਂਦੇ ਹੋ, ਸਭ ਤੋਂ ਪਹਿਲੇ ਕੰਮ ਕਿਹੜਾ ਕਰਨਾ?
ਕਾਫੀ ਸਾਡੇ ਜਿਹੜੇ ਰੋਕੇ ਹੋਏ ਕੰਮ ਹੈ ਜਿਹੜੇ ਮੈਂ ਕਰਨਾ ਚਾਹੁੰਦਾ ਸੀ, ਪਰ ਮੇਰੇ ਸਰਕਾਰ ਮੇਰੇ ਐਂਟੀ ਹੋਇਆ ਕਰਦੀ ਸੀ ਹਮੇਸ਼ਾ। ਅਤੇ ਜਦੋਂ ਕੋਈ ਪ੍ਰੋਜੈਕਟ ਸੈਂਟਰ 'ਚੋਂ ਕੋਈ ਵੀ ਆਉਂਦਾ, ਉਹ ਜੇ ਸਟੇਟ ਨਹੀਂ ਚਾਹੁੰਦੀ ਤਾਂ ਉਹ ਜਿਹੜਾ ਹੋ ਨਹੀਂ ਸਕਦਾ, ਕੰਪਲੀਟ ਨਹੀਂ ਹੋ ਸਕਦਾ। ਇਸ ਕਰਕੇ ਕਈ ਪ੍ਰੋਜੈਕਟ ਰੁਕੇ ਹੈ। ਉਹਨਾਂ ਸਾਰੇ ਪ੍ਰੋਜੈਕਟਾਂ ਨੂੰ ਮੈਂ, ਕਿਉਂਕਿ ਅੱਗੇ ਤੋਂ 2027 'ਚ congress ਦੀ ਸਰਕਾਰ ਸਟੇਟ ਵਿੱਚ ਵੀ ਆ ਜਾਣੀ ਹੈ, ਸੈਂਟਰ ਵਿੱਚ ਵੀ ਆ ਜਾਣੀ ਹੈ, ਅਤੇ ਫਿਰ ਇਹ ਜਿਹੜੇ ਪ੍ਰੋਜੈਕਟ ਜਿਹੜੇ ਬਕਾਇਆ ਰਹਿ ਗਏ ਜਾਂ ਨਵੀਂ ਜਿੱਥੇ ਜ਼ਰੂਰਤ ਹੈ, ਉਹ ਸਾਰੇ ਪ੍ਰੋਜੈਕਟ ਉਹਨਾਂ ਨੂੰ ਕੰਪਲੀਟ ਕਰਾਂਗੇ।
ਬਹੁਤ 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 ਤਾਂ ਘੁਬਾਇਆ ਸਾਹਿਬ ਸਾਡੇ ਨਾਲ ਮੌਜੂਦ ਸੀਗੇ। ਟਿਕਟ ਇਹਨਾਂ ਨੂੰ ਮਿਲ ਗਈ ਹੈ ਅਤੇ ਵਰਕ ਵੀ ਇਹਨਾਂ ਨੇ ਸ਼ੁਰੂ ਕਰ ਦਿੱਤਾ ਹੈ। ਤਾਂ ਦੂਜੇ ਪਾਸੇ ਇਹਨੇ ਟੱਕਰ ਦੇਣ ਲਈ ਰਾਣਾ ਗੁਰਮੀਤ ਸੋਢੀ ਜੋ ਨੇ ਉਹ ਮੈਦਾਨ ਵਿੱਚ ਨੇ। ਤਾਂ ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ ਕਾਂਟੇ ਦੀ ਟੱਕਰ ਲੱਗ ਰਹੀ ਹੈ। ਦੂਜੇ ਪਾਸੇ bjp ਨੂੰ ਕਿਸਾਨਾਂ ਦਾ ਵੱਡਾ ਵਿਰੋਧ ਜਿਹੜਾ ਹੈਗਾ ਉਹ ਝੱਲਣਾ ਪੈ ਰਿਹਾ ਹੈ ਅਤੇ ਦੂਜੇ ਪਾਸੇ Sher Singh Ghubaya ਨੇ ਜਿਨ੍ਹਾਂ ਦਾ ਸ਼ਾਇਦ ਕਿਤੇ ਵਿਰੋਧ ਦਿਖਾਈ ਹੁਣ ਤੱਕ ਨਹੀਂ ਦਿੱਤਾ ਹੈ। ਤਾਂ ਵੇਖਦੇ ਹਾਂ ਕਿ ਇਸ ਪਾਸੇ ਦੇ ਲੋਕ ਕਿਸ ਤੇ ਯਕੀਨ ਕਰਦੇ ਨੇ ਅਤੇ ਕਿਸ ਨੂੰ ਜਿਤਾ ਕੇ ਐਮਪੀ ਬਣਾ ਕੇ ਇੱਥੇ delhi ਵੱਲ ਨੂੰ ਭੇਜਦੇ ਨੇ। ਪਿੰਡ ਘੁਬਾਇਆ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।